ਧੰਨ ਗੁਰੂ ਨਾਨਕ ਪਾਤਸ਼ਾਹ ਨੇ ਇੰਨਾ ਮਾਣ ਦਿੱਤਾ, ਕਹਿੰਦੇ ਮਰਦਾਨਿਆ ਤੂੰ ਮੇਰੇ ਸਿਰ ਦਾ ਤਾਜ ਹੈ। ਭਾਈ ਮਰਦਾਨਾ ਮੇਰੇ ਵਰਗਾ ਇੱਕ ਮਾਮੂਲੀ ਗੁਰਸਿੱਖ ਹੈ, ਲੇਕਿਨ ਉਹਨੇ ਗੁਰੂ ਕੀ ਖੁਸ਼ੀ ਲਈ ਕੀਰਤਨ ਕੀਤਾ। ਤੇ ਇਹ ਸੁਲਤਾਨਪੁਰ ਦੀ ਇਤਿਹਾਸਕ ਘਟਨਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਮਰਦਾਨਿਆ ਤੂੰ ਮੇਰੇ ਸਿਰ ਦਾ ਤਾਜ ਹੈ। ਭਾਈ ਮਰਦਾਨੇ ਦੀ ਬੁੱਧੀ ਬੜੀ ਤੀਖਣ ਸੀ, ਮਜ਼ਾਕੀਆ ਸੁਭਾਅ ਸੀ ਤੇ ਕਹਿਣ ਲੱਗਾ, ਬਾਬਾ ਤੂੰ ਮੈਥੋਂ ਕੀਰਤਨ ਕਰਾਉਣਾ ਤੇ ਮੈਨੂੰ ਫੁਲਾਉਣਾ, ਮੈਂ ਕਿਵੇਂ ਮੰਨਾਂ ਵੀ ਮੈਂ ਤੇਰੇ ਸਿਰ ਦਾ ਤਾਜ ਹਾਂ? ਜਿਹੜੇ ਮੇਰੇ ਭੈਣ ਭਰਾ ਗੁਰਬਾਣੀ ਪੜ੍ਹਦੇ ਨੇ ਉਹ ਬਿਹਾਗੜਾ ਰਾਗ ਪੜ੍ਹਨ, ਮਰਦਾਨੇ ਦਾ ਨਾਮ ਪਹਿਲਾਂ ਤੇ ਗੁਰੂ ਨਾਨਕ ਦਾ ਥੱਲੇ ਆਇਆ। ਉੱਪਰ ਸ਼ਬਦ ਆਉਂਦਾ ਮਰਦਾਨਾ ਪਹਿਲਾ। ਔਰ ਇਹਦੇ ਨਾਲ ਇੱਕ ਨੋਟ ਕਰਨ ਵਾਲੀ ਗੱਲ, ਕਿਉਂਕਿ ਕਥਾ ਦਾ ਮਹਿਕਮਾ ਹੁੰਦਾ ਵੀ ਕਿਸੇ ਦੀ ਗੱਲ ਕੋਈ ਟਿਕਾਣੇ ਬਹਿ ਜਾਏ। ਮਰਦਾਨਾ ਤੋਂ ਪਹਿਲਾਂ ਮਰਦਾਨਾ ਨੰਬਰ ਇੱਕ, ਜਿਹਨੂੰ ਆਪਾਂ ਫਸਟ ਕਹਿ ਦਿੰਦੇ ਆ, ਤੇ ਨੰਬਰ ਇੱਕ ਕਦੋਂ ਆਇਆ? ਆਪ ਗਵਾਈਏ ਤਾਂ ਸ਼ਹੁ ਪਾਈਏ, ਔਰ ਕੈਸੀ ਚਤਰਾਈ, ਸ਼ਹੁ ਨਜ਼ਰ ਕਰ ਦੇਖੇ ਸੋ ਦਿਨ ਲੇਖੇ, ਕਾਮਣ ਨੌੜਦ ਪਾਈ। ਮੈਂ ਮੰਜੀ ਸਾਹਿਬ ਤੋਂ ਜਦੋਂ ਵੀ ਗੱਲ ਕਰਦਾ ਹਰ ਉਹ ਜੇ ਕਹਿਣਾ, ਆਪਾਂ ਗੁਰਮੁਖੋ ਗੁਰੂ ਕੋਲ ਪਦਾਰਥ ਨਾ ਮੰਗਿਆ ਕਰੀਏ। ਮੈਂ ਅਮੀਰ ਨਹੀਂ, ਮੈਂ ਸਧਾਰਨ ਘਰ ਵਿੱਚ ਪੈਦਾ ਹੋਇਆ। ਆਪਾਂ ਗੁਰੂ ਵਾਲੇ ਆਣ ਕੇ ਮੰਗਦੇ ਆ, ਮਾਣ ਮੰਗੂ, ਤਾਣ ਮੰਗੂ, ਤਨ ਲਖਮੀ ਸੁੱਤ ਦੇ, ਇਹ ਚਾਰੇ ਦੀਆਂ ਚਾਰੇ ਚੀਜ਼ਾਂ ਇੱਥੇ ਰਹਿ ਜਾਣੀਆਂ ਨੇ। ਨਾ ਮਾਣ ਨਾਲ ਜਾਣਾ, ਨਾ ਤਾਣ ਨਾਲ ਜਾਣਾ, ਨਾ ਸੁੱਤ ਨਾਲ ਜਾਣਾ, ਨਾ ਨਾਲ ਲਖਮੀ ਜਾਣੀ ਹੈ। ਤੁਸੀਂ ਮੇਰੇ ਤੇ ਯਕੀਨ ਕਰਿਆ ਜੇ, ਮੈਂ ਜਦੋਂ ਵੀ ਗੁਰੂ ਰਾਮਦਾਸ ਦੇ ਦਰ ਤੇ ਜਾਂਦਾ ਤੇ ਮੈਂ ਇੱਕੋ ਗੱਲ ਕਹਿਣਾ, ਗੁਰੂ ਰਾਮਦਾਸ ਤੂੰ ਮੇਰਾ ਬਣ ਜਾ, ਮੈਨੂੰ ਚਾਹੀਦਾ ਕੱਖ ਨਹੀਂ। ਤੇ ਜਿਹਦਾ ਗੁਰਮੁਖੋ ਗੁਰੂ ਰਾਮਦਾਸ ਬਣ ਗਿਆ ਉਹ ਤਾਂ ਹੈ ਹੀ ਪਾਤਸ਼ਾਹ। ਇਸ ਕਰਕੇ ਗੁਰੂ ਕੋਲ ਮੰਗਿਆ ਕਰੋ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ, ਗੁਰ ਬਣ ਤਿਣ ਹਰਿਆ ਕੀਤਿਆ, ਨਾਨਕ ਮਨੁੱਖ। ਗੁਰਮੁਖੋ, ਮੈਂ ਸਮੇਂ ਦੇ ਵਿੱਚ ਬਹੁਤ ਸਾਰੇ ਪੱਖਾਂ ਨੂੰ ਤੁਹਾਡੇ ਨਾਲ ਸਾਂਝਾ ਕਰਨਾ ਹੈ। ਇੱਕ ਤਾਂ ਨਿਯਮ ਦੇ ਮੁਤਾਬਕ ਜੋ ਪ੍ਰਬੰਧਕਾਂ ਦਾ ਨਿਯਮ ਹੈ ਕਿ ਇਸ ਕਥਾਵਾਚਕ ਨੂੰ, ਪ੍ਰਚਾਰਕ ਨੂੰ ਕੋਈ ਪੰਕਤੀ ਦੇ ਦਿੰਦੇ ਨੇ ਵੀ ਇਹਦੇ ਤੇ ਤੁਸੀਂ ਲੈਕਚਰ ਕਰਨਾ ਹੈ, ਪਰ ਇਹ ਇਤਿਹਾਸਕ ਦਿਨ ਨੇ ਤੇ ਕਥਾਵਾਚਕ ਹੋਣ ਦੇ ਨਾਤੇ ਸਾਡਾ ਇਹ ਵੀ ਫਰਜ਼ ਬਣਦਾ ਵੀ ਅਸੀਂ ਤੁਹਾਡੇ ਨਾਲ ਇਤਿਹਾਸ ਸਾਂਝਾ ਕਰੀਏ। ਜਿਹੜਾ ਇਹ ਸ਼ਬਦ ਮੈਂ ਪੌੜੀ ਪੜ੍ਹੀ ਹੈ ਨਾ, ਮੈਂ ਕੇਵਲ ਤੇ ਕੇਵਲ ਅਦਬ ਵਾਸਤੇ ਇਹਦੇ ਅੱਖਰੀ ਕਰਤ ਕਰਾਂਗਾ ਤੇ ਬਾਕੀ ਦੀ ਇਤਿਹਾਸਕ ਵਿਚਾਰ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗਾ। ਤੇ ਬੇਨਤੀ ਕਰਾਂਗਾ ਗੁਰੂ ਪਾਤਸ਼ਾਹ ਨੂੰ, ਜਿਵੇਂ ਤੂੰ ਛੱਜੂ ਝੋਰ ਦੇ ਸਿਰ ਤੇ ਹੱਥ ਰੱਖ ਕੇ ਗੀਤਾ ਦਾ ਅਰਥ ਕਰਾਏ ਸਨ, ਮੈਂ ਵੀ ਛੱਜੂ ਝੋਰ ਵਰਗਾ ਹੀ ਮੇਰੇ ਤੇ ਮਿਹਰ ਕਰੀਂ, ਮੈਂ ਕੋਈ ਜਾਣਦਾ ਨਹੀਂ, ਤੇਰੀ ਰਹਿਮਤ ਵੱਡੀ, ਤੇ ਮੇਰੇ ਸਿਰ ਤੇ ਹੱਥ ਰੱਖ ਕੇ ਆਪਣੀ ਵਡਿਆਈ ਕਰਾ ਲਈ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ RAM ਰਾਜੇ।
ਇਹਦੇ ਅਰਥ ਹੀ ਅਰਥ ਕੀ ਨੇ? ਦੀਨਾਂ ਤੇ ਦਇਆ ਕਰਨ ਵਾਲੇ। ਦੀਨ ਕਹਿੰਦੇ ਨੇ, ਮੇਰਾ ਮਹਿਕਮਾ ਕਥਾ ਦਾ ਹੋਣ ਕਰਕੇ ਮੈਨੂੰ ਚਾਚੇ ਨੇ ਬੜਾ ਚੰਡਿਆ, ਪੜ੍ਹਾਇਆ। ਆਪਾਂ ਆਮ ਕਰਕੇ ਘੋਟਾ ਲਾ ਕੇ ਇੱਕੋ ਅਰਥ ਕਰੀ ਜਾਂਦੇ ਆ। ਜਿਵੇਂ ਬਾਰਾਂਮਾਂਹ ਦੀ ਬਾਣੀ ਚ ਆਉਂਦਾ ਨਾ, ਪੋਖ ਤਖਾਰ ਨਾ ਵਿਆਪੀ ਕੰਠ ਮਿਲਿਆ ਹਰ ਨਾਹੋ। ਤਖਾਰ ਨਾਮ ਜੰਦਰੇ ਦਾ, ਤਖਾਰ ਨਾਮ ਊਠ ਦਾ ਵੀ ਨਾਂ ਹੈ। ਤੇ ਕੀ ਆਪਾਂ ਉੱਥੇ ਊਠ ਦਾ ਅਰਥ ਕਰਾਂਗੇ ਜੰਦਰਾ? ਵੇਖਣਾ ਵੀ ਇੱਥੇ ਅਰਥ ਲੱਗਦਾ ਕਿਹੜਾ। ਦੀਨ ਸ਼ਬਦ ਸਾਡੀ ਭਾਰਤੀ ਸੰਸਕ੍ਰਿਤੀ ਦੇ ਵਿੱਚ ਦੀਨ ਦਾ ਭਾਵ ਹੈ ਨਿਮਾਣਾ। ਅਰਬੀ ਫਾਰਸੀ ਵਿੱਚ ਇਹਦਾ ਅਰਥ ਹੈ ਧਰਮ। ਜਿਹੜੇ ਮੁਸਲਮਾਨ ਭਰਾ ਨੇ ਨਾ, ਉਹ ਦੀਨ ਦਾ ਅਰਥ ਕਹਿੰਦੇ ਨੇ ਧਰਮ ਨੂੰ। ਧਰਮ ਅਰਬੀ ਤੇ ਫਾਰਸੀ ਇਹਦਾ ਅਰਥ ਹੈ ਧਰਮ, ਲੇਕਿਨ ਭਾਰਤੀ ਸੰਸਕ੍ਰਿਤੀ ਦੇ ਮੁਤਾਬਕ ਸੰਸਕ੍ਰਿਤ ਦੀਨ ਦਾ ਅਰਥ ਹੁੰਦਾ ਹੈ ਨਿਮਾਣਾ, ਗਰੀਬ। ਤੇ ਜਿੰਨਾ ਚਿਰ ਨਿਮਾਣੇ ਨਾ ਨਾ ਬਣੇ, ਓਨਾ ਚਿਰ ਦਇਆ ਵੀ ਨਹੀਂ ਹੋਣੀ। ਦੀਨ ਦਾ ਅਰਥ ਹੈ ਮੈਂ ਨਿਮਾਣਾ ਹਾਂ। ਗੁਰਮੁਖੋ, ਜਿੰਨਾ ਚਿਰ ਨਿਮਾਣੇ ਨਾ ਹੋਏ, ਓਨਾ ਚਿਰ ਦਇਆ ਨਹੀਂ ਹੋਣੀ। ਆਪਾਂ ਬਾਹਰ ਬੋਰਡ ਪੜ੍ਹਿਆ ਕਿ ਮਾਤਾ ਸੁਲੱਖਣੀ ਨੂੰ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਪੁੱਤਰਾਂ ਦੀ ਦਾਤ ਦਿੱਤੀ। ਮਾਤਾ ਸੁਲੱਖਣੀ ਕਈ ਥਾਵਾਂ ਤੇ ਭਟਕੀ, ਪਰ ਗੱਲ ਨਾ ਬਣੀ। ਮੈਂ ਤੁਹਾਡੀ ਜਾਣਕਾਰੀ ਲਈ ਬੇਨਤੀ ਕਰਾਂ, ਉਹਦਾ ਨਾਂ ਸੁਲੱਖਣੀ ਨਹੀਂ, ਪਹਿਲਾ ਨਾਮ ਦੇਸਾਂ ਸੀ ਤੇ ਮੁੜ ਕੇ ਪੁੱਤਰ ਮਿਲਣ ਤੋਂ ਬਾਅਦ ਸੁਲੱਖਣੀ ਬਣਿਆ। ਇਹ ਵੀ ਤੁਹਾਡੀ ਜਾਣਕਾਰੀ ਲਈ ਬੇਨਤੀ ਕਰਾਂ, ਕਿਉਂਕਿ ਮੇਰਾ ਕਥਾ ਦਾ ਮਹਿਕਮਾ, ਮੈਂ ਗੁਰੂ ਪ੍ਰਤਾਪ ਦੀਆਂ ਸੱਤ ਕਥਾ ਕੀਤੀਆਂ ਨੇ ਮੰਜੀ ਸਾਹਿਬ ਤੇ ਹੋਰ ਵੀ ਗ੍ਰੰਥਾਂ ਦੀਆਂ ਕੀਤੀਆਂ ਨੇ। ਅਕੋਰਡਿੰਗ ਟੂ ਗੁਰੂ ਪ੍ਰਤਾਪ ਗ੍ਰੰਥ ਇਹਦਾ ਨਾਮ ਦੇਸਾਂ ਸੀ ਤੇ ਪੁੱਤਰਾਂ ਵਾਸਤੇ ਅਸੀਂ ਥਾਂ ਥਾਂ ਜਾਂਦੇ ਆ। ਸਾਡੇ ਵਿਦਵਾਨ ਕਹਿੰਦੇ ਨੇ, ਮਾਵਾਂ ਭਾਵੇਂ ਹੋਵਣ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਸ਼ਾਹਾਂ ਘਰੀਂ ਵਿਆਹੀਆਂ ਵਰੀਆਂ, ਪਰ ਪੂਰਾ ਸ਼ਿੰਗਾਰ ਨਾ ਹੋਵੇ ਜੇ ਗਲ ਲਾਲਾਂ ਦਾ ਹਾਰ ਨਾ ਹੋਵੇ। ਜਿਹਨੂੰ ਆਪ ਗੁਰਬਾਣੀ 'ਚ ਪੜ੍ਹਦੇ ਹਾਂ, ਪੁੱਤੀ ਗੰਢ ਪਵੇ ਸੰਸਾਰ। ਬੀਬੀ ਦੇ ਘਰ ਸੰਤਾਨ ਨਹੀਂ, ਥਾਂ ਥਾਂ ਤੇ ਗਈ ਤੇ ਕਿਸੇ ਨੇ ਆਖਿਆ, ਭੈਣ ਦੀਵੇ ਥੱਲੇ ਹਨੇਰਾ। ਸਾਰਾ ਸੰਸਾਰ ਗੁਰੂ ਨਾਨਕ ਦੇ ਘਰ ਤੋਂ ਮੰਗਦਾ ਤੇ ਤੂੰ ਧੌਂਕੜ ਦਾ ਜਾ ਕੇ ਟੱਲ ਖੜਕਾਇਆ। ਮਨ ਨੂੰ ਖਿੱਚ ਲੱਗੀ ਤੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ। ਮਹਾਰਾਜ ਘੋੜੇ ਤੇ ਚੜ੍ਹ ਕੇ ਬਾਹਰ ਜਾ ਰਹੇ ਸਨ। ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰ ਪੁੱਤਰ ਦੀ ਦਾਤ ਦੇ। ਤੇ ਹਜ਼ੂਰ ਨੇ ਮਾੜਾ ਜਿਹਾ ਹੱਸ ਕੇ ਕਿਹਾ ਵੀ ਬੀਬੀ ਤੇਰੇ ਤਾਂ ਕਰਮਾਂ 'ਚ ਨਹੀਂ।
ਭੁੱਬਾਂ ਨਿਕਲ ਗਈਆਂ। ਇੱਕ ਮੈਂ ਗੱਲ ਕਥਾ 'ਚ ਤਕਰੀਬਨ ਰੋਜ਼ ਕਹਿਣਾ ਹੈ, ਵਕੀਲ ਚੰਗਾ ਹੋਵੇ ਤੇ ਹਰਿਆ ਕੇਸ ਵੀ ਜਿੱਤ ਲਿਆ, ਵਕੀਲ ਮਾੜਾ ਹੋਵੇ ਤੇ ਬੇੜਾ ਗਰਕ ਕਰ ਦਿੰਦਾ ਜੇ। ਕੇਸ ਜਿੱਤਿਆ ਵੀ ਹਰ ਜਾਣੇ ਜੇ ਮਾੜਾ ਹੋਵੇ ਤੇ। ਬੀਬੀ ਰੋ ਪਈ ਤੇ ਭਾਈ ਗੁਰਦਾਸ ਕਹਿਣ ਲੱਗਾ, ਮੇਰੀ ਭੋਲੀ ਭੈਣ, ਗੁਰੂ ਦੇ ਘਰ ਵਿੱਚ ਰੋਣ ਦਾ ਕੀ ਕੰਮ ਹੈ? ਕਹਿਣ ਲੱਗੀ, ਭਾਈ ਸਾਹਿਬ ਪੁੱਤਰ ਦੀ ਝਾਕ ਲੈ ਕੇ ਆਈ ਸਾਂ ਤੇ ਇੱਥੋਂ ਜਵਾਬ ਮਿਲ ਗਿਆ। ਤੇ ਕਹਿਣ ਲੱਗਾ, ਇਹ ਕਿਹੜੀ ਵੱਡੀ ਗੱਲ, ਮੇਰੀ ਭੈਣ ਥੋੜੀ ਜਿਹੀ ਖੇਚਲ ਕਰ, ਕਲਮ ਲਿਆ, ਦਵਾਤ ਲਿਆ, ਕਾਗਜ਼ ਲਿਆ, ਕਰ ਦੇਗਾ ਕਿਰਪਾ। ਕਿਉਂਕਿ ਭਾਈ ਗੁਰਦਾਸ ਨੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਲਿਖਵਾਈ ਹੈ, ਉਹਨਾਂ ਨੂੰ ਬਾਣੀ ਦਾ ਬੋਧ ਹੈ, ਉਹਨੂੰ ਪਤਾ ਹੈ ਕਿ ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਉਹਨੂੰ ਪਤਾ ਵੀ ਦੋਵੇਂ ਥਾਵ ਰੱਖੇ ਗੁਰ ਸੂਰੇ। ਤੇ ਜਦੋਂ ਗੁਰੂ ਪਾਤਸ਼ਾਹ ਵਾਪਸ ਆਏ, ਕੋਲ ਭਾਈ ਗੁਰਦਾਸ ਖਲੋਤਾ ਹੈ, ਬੀਬੀ ਕੋਲ ਕਾਗਜ਼ ਹੈ, ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਅਸੀਂ ਬੀਬਾ ਤੈਨੂੰ ਪਹਿਲਾਂ ਕਿਹਾ ਸੀ ਵੀ ਤੇਰੇ ਕਰਮਾਂ 'ਚ ਨਹੀਂ। ਤੇ ਕੋਲੋਂ ਭਾਈ ਗੁਰਦਾਸ ਬੋਲ ਪਿਆ, ਜੇ ਕਰਮਾਂ 'ਚ ਹੁੰਦਾ ਤੇਰੇ ਕੋਲ ਕਾਹਨੂੰ ਆਉਂਦੀ, ਜੇ ਕਰਮਾਂ 'ਚ ਹੁੰਦਾ ਤੇ ਤੇਰੇ ਕੋਲ ਕਾਹਨੂੰ ਆਉਂਦੀ, ਤਾਈਓ ਤਾਂ ਆਈ ਹੈ, ਜੇ ਕਰਮਾਂ 'ਚ ਨਹੀਂ ਤੇ ਕਰਦੇ ਕਿਰਪਾ। ਗੁਰਦੇਵ ਹੱਸ ਕੇ ਕਹਿਣ ਲੱਗੇ, ਨਾ ਨਾ ਰਿਓ। ਕਲਮ ਪਕੜੀ ਮੇਰੇ ਪਾਤਸ਼ਾਹ ਮਹਾਰਾਜ ਨੇ ਕਲਮ ਦੇ ਨਾਲ ਸਾਦਾ ਲਿਖ ਦਿੱਤਾ। ਇੱਥੇ ਕਈ ਅਨਟ੍ਰੇਨਡ ਬੰਦੇ ਪ੍ਰਚਾਰ ਕਰਦੇ ਹੋਏ ਗੁਰੂ ਪਾਤਸ਼ਾਹ ਮਹਾਰਾਜ ਏਕਾ ਪਾਉਣ ਲੱਗੇ, ਘੋੜੇ ਨੇ ਦੁੰਬ ਲਾ ਦਿੱਤਾ, ਇਹਦਾ ਭਾਵ ਘੋੜੇ ਨੇ ਛੇ ਦਿੱਤੇ ਤੇ ਗੁਰੂ ਨੇ ਇੱਕ ਦਿੱਤਾ। ਜੇ ਘੋੜੇ ਨੇ ਦੁੰਬ ਲਾਇਆ ਹੈ ਤੇ ਘੋੜੇ ਲਿਖਿਆ ਨਹੀਂ, ਲਿਖਿਆ ਗੁਰੂ ਦੀ ਕਲਮ ਹੈ। ਤੇ ਜੇ ਘੋੜੇ ਨੇ ਦੁੰਬ ਲਾਇਆ ਤੇ ਉਹ ਵੀ ਗੁਰੂ ਦੀ ਆਗਿਆ 'ਚ, ਕਿਉਂਕਿ ਆਪਾਂ ਪੜ੍ਹਦੇ ਹਾਂ ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ। ਜੇ ਸੂਰਜ ਤੇ ਚੰਦਰਮਾ ਵੀ ਗੁਰੂ ਦੇ ਭੈ ਤੇ ਘੋੜਾ ਭੈ ਤੋਂ ਬਾਹਰ ਕਿਵੇਂ ਹੋ ਸਕਦਾ ਹੈ? ਤੁਸੀਂ ਹੈਰਾਨ ਹੋ ਜਾਓਗੇ, ਮੈਂ ਤੁਹਾਨੂੰ ਇਤਿਹਾਸ ਗੱਲ ਕਹਿਣ ਲੱਗਾ ਜੀ, ਲਿਖਿਆ ਪੜ੍ਹ ਲੈਣਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਆਖਿਆ ਵੀ ਭੱਜੇ ਜਾਂਦਿਆਂ ਤੇ ਵਾਰ ਨਹੀਂ ਕਰਨਾ। ਰੰਗੜਾਂ ਨਾਲ ਜੰਗ ਹੋਇਆ, ਇਹ ਤੁਸੀਂ ਭਾਈ ਸਾਹਿਬ ਭਾਈ ਵੀਰ ਸਿੰਘ ਦੇ ਕਲਗੀਧਰ ਚਮਤਕਾਰ ਵਿੱਚੋਂ ਪੜ੍ਹ ਸਕਦੇ ਹੋ। ਤੇ ਜਦੋਂ ਥੋੜੀ ਜਿਹੀ ਤਾਕਤ ਹੋਵੇ ਤੇ ਆਪਾਂ ਪਰਵਾਹ ਹੀ ਨਹੀਂ ਕਰਦੇ। ਸਿੱਖਾਂ ਨੇ ਗੁਰੂ ਦੇ ਹੁਕਮ ਦੀ ਪਰਵਾਹ ਹੀ ਨਾ ਕੀਤੀ, ਰੰਗੜਾਂ ਦੇ ਮਗਰ ਚਲੇ ਗਏ, ਰੰਗੜਾਂ ਦਾ ਜ਼ੋਰ ਪੈ ਗਿਆ। ਤੇ ਹੁਣ ਗੁਰੂ ਚੇਤੇ ਆਇਆ, ਆਪਾਂ ਨੂੰ ਉਦੋਂ ਚੇਤੇ ਆਉਂਦਾ ਤਾਂ ਮੁਸ਼ਕਲ ਹੁੰਦੀ ਹੈ। ਉਸੇ ਮੌਕੇ ਇਤਿਹਾਸ ਲਿਖਿਆ ਵੀ ਸਿੱਖਾਂ ਨੇ ਘੋੜੇ ਦੇ ਅੱਗੇ ਲਕੀਰ ਮਾਰ ਕੇ ਆਖਿਆ, ਉਹ ਨੀਲਿਆ ਤੈਨੂੰ ਗੁਰੂ ਦੀ ਆਣ ਹੈ, ਜੇ ਤੂੰ ਅੱਗੇ ਲੰਘਿਓ। ਤੇ ਭਾਈ ਵੀਰ ਸਿੰਘ ਲੱਗਦਾ ਵੀ ਘੋੜੇ ਨੇ ਆਪਣੇ ਪੈਰ ਜਮਾ ਲਏ। ਤੇ ਗੁਰਦੇਵ ਹੱਸ ਕੇ ਕਹਿਣ ਲੱਗਾ, ਤੂੰ ਵੀ ਰਲ ਗਿਆ ਨਾ ਇਹਨਾਂ ਦੇ ਨਾਲ। ਭਾਵ ਗੁਰੂ ਦੀ ਚਰਨ ਛੋਹ ਵਿੱਚ ਇੰਨੀ ਤਾਕਤ ਹੈ।
ਹਮ ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ ਰਾਮ ਰਾਜੇ। ਤੂੰ ਰਾਜਿਆਂ ਦਾ ਰਾਜਾ ਹੈ। ਆ ਕਈ ਬੰਦੇ ਆ ਨਕਲੀ ਰਾਜਿਆਂ ਦੀ ਗੱਲ ਕਰਦੇ ਨੇ, ਲੇਕਿਨ ਗੁਰਬਾਣੀ 'ਚ ਵੀ ਆਖਿਆ ਕੋਈ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰ ਦਵਾਜਾ। ਜਿਹੜੇ ਰਾਜੇ ਨੇ ਚਾਰ ਦਿਨ ਦੇ ਨੇ, ਲੇਕਿਨ ਰਾਜਾ ਉਹ ਹੈ ਜਿਹੜਾ ਸੀ, ਜਿਹੜਾ ਹੈ, ਜਿਹੜਾ ਹੋਵੇਗਾ। ਉਹ ਕੌਣ ਜੀ? ਗੁਰੂ ਗ੍ਰੰਥ ਸੱਚੇ ਪਾਤਸ਼ਾਹ। ਹਉ ਮੰਗੋ ਸਰਨ ਹਰ ਨਾਮ ਕੀ, ਹਰ ਮੁਖ ਪਾਇਆ। ਪਾਤਸ਼ਾਹ ਮੈਂ ਤੇਰੇ ਕੋਲ ਨਾਮ ਦੀ ਖੈਰ ਮੰਗਦਾ ਤੇ ਮੇਰੇ ਤੇ ਕਿਰਪਾ ਕਰ। ਜਿਹੜਾ ਹਰੀ ਸ਼ਬਦ ਹੈ ਇਹਦੇ ਬਵੰਜਾ ਅਰਥ ਲਿਖੇ ਨੇ, ਬਵੰਜਾ। ਹਰ ਦਾ ਭਾਵ ਹਰ ਇੱਕ ਥਾਂ ਤੇ ਵਿਆਪਕ, ਦੁੱਖਾਂ ਨੂੰ ਹਰਨ ਵਾਲਾ, ਤੇ ਜਿਵੇਂ ਅੱਗ ਬਾਲਣ ਨੂੰ ਸਾੜ ਦਿੰਦੀ ਹੈ, ਜਿਵੇਂ ਪਾਣੀ ਮੈਲ ਲਾਹ ਦਿੰਦਾ ਹੈ, ਇਸੇ ਪ੍ਰਕਾਰ ਪ੍ਰਮਾਤਮਾ ਦਾ ਨਾਮ ਹੈ। ਭਗਤ ਵਛਲ ਹਰ ਬਿਰਦ ਹੈ, ਹਰ ਲਾਜ ਰਖਾਇਆ। ਜਿਹੜੇ ਭਗਤ ਨੇ ਉਹਨਾਂ ਨੂੰ ਸ਼ਰਨ ਲੈਂਦਾ ਤੇ ਉਹ ਆਪਣੇ ਨਾਮ ਦੀ ਲਾਜ ਰੱਖਦਾ ਹੈ। ਜਨ ਨਾਨਕ ਸਰਨਾਗਤੀ ਹਰ ਨਾਮ ਤਰਾਇਆ। ਮੈਂ ਤੇਰੀ ਸ਼ਰਨ ਵਿੱਚ ਆਇਆ, ਮੇਰੇ ਤੇ ਕਿਰਪਾ ਕਰੀ, ਮੈਨੂੰ ਨਾਮ ਦੇ ਜਹਾਜ਼ ਤੇ ਚੜ੍ਹਾ ਕਰਕੇ ਤਾਰ ਦੀਂ। ਕਿਉਂਕਿ ਆਪਾਂ ਪੜ੍ਹਦੇ ਹਾਂ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਪਰ ਨਾਲ ਟਿਕਟ ਕਿਹੜੀ, ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨਹਾਰ। ਅੱਜ ਗੁਰਮੁਖੋ ਇੱਕ ਬੜਾ ਇਤਿਹਾਸਕ ਦਿਹਾੜਾ ਹੈ ਔਰ ਮੈਂ ਚਾਹੁੰਦਾ ਵੀ ਉਹ ਵੀ ਥੋੜ੍ਹਾ ਬਹੁਤ ਤੁਹਾਡੇ ਨਾਲ ਸਾਂਝਾ ਕਰਾਂ। ਅੱਜ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦਾ ਗੁਰਤਾ ਗੱਦੀ ਦਾ ਦਿਹਾੜਾ ਹੈ। ਤੁਸੀਂ ਅਖਬਾਰਾਂ 'ਚ ਪੜ੍ਹਿਆ, ਖਡੂਰ ਸਾਹਿਬ ਵੱਡੇ ਪੈਮਾਨੇ ਦੇ ਵਿੱਚ ਇਹ ਗੁਰੂ ਅੰਗਦ ਸਾਹਿਬ ਦੇ ਗੁਰਤਾ ਗੱਦੀ ਦਾ ਪੁਰਬ ਮਨਾਇਆ ਜਾ ਰਿਹਾ ਹੈ। ਤੇ ਗੱਲ ਉਹ ਦੀਨ ਦਿਆਲ ਸੁਣ ਬੇਨਤੀ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਮੱਤੇ ਦੀ ਸਰਾਂ ਵਿੱਚ ਹੋਇਆ ਔਰ ਇਹਦੇ ਤੋਂ ਪਹਿਲਾਂ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਉਸ ਮੱਤੇ ਦੀ ਸਰਾਂ ਗਏ ਨੇ ਤੇ ਮੈਂ ਉਹ ਜੰਡ ਅੱਜ ਵੀ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਆਪਣਾ ਆਸਣ ਲਾਇਆ। ਸਾਡੇ ਸਮਾਜ ਵਿੱਚ ਇੱਕ ਬੜਾ ਚੰਗਾ ਰਿਵਾਜ ਸੀ, ਅੱਜ ਖਤਮ ਹੋ ਗਿਆ। ਜਦੋਂ ਕਿਸੇ ਦੇ ਦੁੱਖ ਸੁੱਖ ਹੁੰਦਾ ਸੀ ਤੇ ਆਪਾਂ ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਸਾਂ, ਹਮਦਰਦੀ ਕਰਦੇ ਸਾਂ, ਅੱਜ ਨਹੀਂ ਰਹੀ। ਬਾਬੇ ਫੇਰੂ ਦੇ ਘਰ ਸੰਤਾਨ ਨਹੀਂ ਤੇ ਪਿੰਡ ਵਾਲਿਆਂ ਨੇ ਬਾਬੇ ਫੇਰੂ ਤੇ ਉਹਨਾਂ ਦੀ ਧਰਮ ਪਤਨੀ ਨੂੰ ਨਾਲ ਲੈ ਕਰਕੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਬੇਨਤੀ ਕੀਤੀ, ਪਾਤਸ਼ਾਹ ਤੂੰ ਦੀਨਾਂ ਤੇ ਦਇਆ ਕਰਨ ਵਾਲਾ ਹੈ, ਕਿਰਪਾ ਕਰ ਇਹਨਾਂ ਨੂੰ ਪੁੱਤਰ ਦੀ ਦਾਤ ਦੇ। ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਤੈਨੂੰ ਦੇ ਤਾਂ ਦਿੱਤੀ, ਪਰ ਹੈ ਸਾਡਾ ਪੁੱਤਰ ਤੇ ਸਮੇਂ ਨਾਲ ਸਾਡੇ ਕੋਲ ਹੀ ਆ ਜਾਏਗਾ।
ਹੈ ਸਾਡਾ ਪੁੱਤਰ, ਅਸੀਂ ਵੀ ਤੈਨੂੰ ਦੇ ਦਿੱਤਾ। ਤੇ ਜਿਵੇਂ ਸੂਰਜ ਦੀਆਂ ਸੂਰਜ ਦੋ ਅੱਖਾਂ 'ਚ ਦਿਸਦਾ ਨਾ, ਇਸੇ ਪ੍ਰਕਾਰ ਉਹ ਤੇਰਾ ਪੁੱਤਰ ਵੀ ਹੋਵੇਗਾ ਤਾਂ ਸਾਡਾ ਅਸੀਂ ਸਮੇਂ ਨਾਲ ਲੈ ਜਾਵਾਂਗੇ। ਸਮੇਂ ਦੇ ਪ੍ਰਭਾਵ ਦੇ ਨਾਲ ਮੱਤੇ ਕੀ ਸਰਾਂ ਦੇ ਉੱਪਰ ਹਮਲੇ ਹੋਏ ਔਰ ਰੱਬ ਦੇ ਰੰਗਾਂ ਤੋਂ ਡਰੀਏ। ਆਪ ਇੱਕ ਸ਼ਬਦ ਪੜ੍ਹਦੇ ਹਾਂ, ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਕਥਾ ਵਿੱਚ ਵੀ ਲੱਗਦਾ ਹੈ ਤੇ ਗੁਰੂ ਅੰਗਦ ਸਾਹਿਬ ਦੀ ਕਥਾ ਵਿੱਚ ਵੀ ਲੱਗਦਾ ਹੈ। ਉਹ ਕੀ ਹੈ? ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਰੀਤੇ ਭਰੇ ਭਰੇ ਸਖਨਾਵੇ, ਯਹ ਤੱਕ ਵਿਵਹਾਰੇ। ਜਿੱਥੇ ਟਿੱਬੇ ਨੇ ਉਥੇ ਪਾਣੀ ਖਿਲਾਰ ਦਿੰਦਾ ਤੇ ਜਿੱਥੇ ਪਾਣੀ ਉੱਥੇ ਟਿੱਬੇ ਬਣਾ ਦਿੰਦਾ। ਰੱਬ ਦੇ ਰੰਗਾਂ ਤੋਂ ਡਰੀਏ। ਬਾਬਾ ਲਹਿਣਾ ਜੀ ਨੂੰ ਤਿੰਨ ਸਾਲ ਹਰੀ ਕੇ ਪੱਤਣ ਤੇ ਕਰਿਆਨੇ ਦੀ ਦੁਕਾਨ ਕਰਨੀ ਪਈ, ਤਿੰਨ ਸਾਲ। ਉਪਰੰਤ ਮਾਤਾ ਖੀਵੀ ਦਾ ਪੇਕਾ ਘਰ ਖਡੂਰ ਦੇ ਲਾਗੇ ਸੰਘਰ ਪਿੰਡ ਹੈ। ਮੈਂ ਇੱਕ ਗੱਲ ਕਹਿਣੀ ਕਿਤੇ ਭੁੱਲ ਨਾ ਜਾਵਾਂ, ਧਿਆਨ ਦਿਆ ਜੇ। ਕਿਤੇ ਵੀ ਲੰਗਰ ਪ੍ਰਸ਼ਾਦ ਕਰੋ, ਮਾਤਾ ਖੀਵੀ ਦਾ ਨਾਂ ਲਓ, ਜੇ ਲੰਗਰ ਘਟ ਜੇ ਤੇ ਮੇਰੇ ਗਲ 'ਚ ਪਰਨਾ ਪਾ ਕੇ ਮੈਨੂੰ ਧੂਈ ਫਿਰਿਆ ਜੇ। ਮਾਤਾ ਖੀਵੀ ਦੇ ਨਾਂ 'ਚ ਇੰਨੀ ਤਾਕਤ ਹੈ, ਤੁਸੀਂ ਲੰਗਰ ਕਰਦੇ ਹੋ ਨਾ, ਮਾਤਾ ਖੀਵੀ ਦੇ ਅੱਗੇ ਅਰਦਾਸ ਕਰਕੇ ਲੰਗਰ ਚਲਾ ਦਿਓ, ਜੇ ਘਰ ਘਟ ਜਾਏ ਤੇ ਮੈਂ ਤੁਹਾਡਾ ਮੁਲਜ਼ਮ। ਮਾਤਾ ਖੀਵੀ ਜਿਹੜੀ ਹੈ ਭੰਡਾਰਿਆਂ ਦੀ ਮਾਲਕ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਬਾਣੀ ਦੇ ਵਿੱਚ ਮਾਤਾ ਖੀਵੀ ਦਾ ਨਾਂ ਆਇਆ ਹੈ। ਮਾਤਾ ਖੀਵੀ ਸੌ ਸੋਏ ਜਿਨ ਗੋਏ ਅਠਾਲੀ। ਮਾਤਾ ਖੀਵੀ ਆਪਣੇ ਪਤੀ ਦੇ ਨਾਲ ਸੋਭਦੀ ਹੈ ਜਿਹਨੇ ਆਪਣੇ ਸਿਰ ਤੇ ਭਾਰ ਚੱਕਣਾ ਕੀਤਾ। ਮੈਂ ਮਾਤਾ ਖੀਵੀ ਨੂੰ ਨਮਸਕਾਰ ਕਰਦਾ ਹਾਂ। ਕੋਈ ਵੀ ਬੰਦਾ ਆਪਣੇ ਸਹੁਰਿਆਂ ਦੇ ਘਰ ਦੁਕਾਨ ਕਰਕੇ ਰਾਜੀ ਨਹੀਂ। ਉਹਨਾਂ ਨੇ ਸੰਘੜ ਦੇ ਲਾਗੇ ਖਡੂਰ ਆਪਣਾ ਪੜਾਅ ਕਰ ਲਿਆ, ਰਿਹਾਇਸ਼ ਕਰ ਲਈ। ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਦੇ ਹਾਂ, ਗੁਰਸਿੱਖੋਂ ਗੁਰਸਿੱਖ ਕਈ, ਪੀਰ ਪੀਰੋਂ ਕੋਈ। ਪੀਰ ਤੋਂ ਪੀਰ ਕੋਈ ਬਣਦਾ, ਪਰ ਗੁਰੂ ਕੇ ਸਿੱਖ ਤੋਂ ਕਈ ਗੁਰਸਿੱਖ ਬਣਦੇ ਨੇ। ਤੁਸੀਂ ਖਡੂਰ ਸਾਹਿਬ ਗਏ ਹੋਗੇ, ਉੱਥੇ ਇੱਕ ਦਰਵਾਜ਼ੇ ਦਾ ਨਾਮ ਹੈ ਭਾਈ ਜੋਧ ਦਰਵਾਜ਼ਾ। ਜਦੋਂ ਖਡੂਰ ਸਾਹਿਬ ਜਾਓਗੇ ਨਾ, ਇੱਕ ਭਾਈ ਜੋਧ ਦੇ ਨਾਂ ਤੇ ਗੇਟ ਬਣਿਆ ਹੈ। ਭਾਈ ਜੋਧ ਕੌਣ ਸੀ? ਉਹ ਢਾਬ ਦੇ ਵਿੱਚੋਂ ਇਸ਼ਨਾਨ ਕਰਕੇ ਆਇਆ ਤੇ ਸ਼ਬਦ ਪੜ੍ਹਿਆ, ਜਿਤ ਸੇਵੀਏ ਸੁਖ ਪਾਈਏ, ਸੋ ਸਾਹਿਬ ਸਦਾ ਸਮਾਲੀਏ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕੋ ਘਾਲੀਏ, ਮੰਦਾ ਮੂਲ ਨਾ ਕੀਚੀ ਦੇ ਲੰਮੀ ਨਦਰ ਨਿਹਾਲੀਏ, ਜਿਉ ਸਾਹਿਬ ਨਾਲ ਨਹਾਰੀਏ ਤੇ ਵੇਹਾ ਪਾਸਾ ਢਾਲੀਏ। ਬਾਬਾ ਲਹਿਣਾ ਜੀ ਖਾਨਦਾਨੀ ਤੌਰ ਤੇ ਧਾਰਮਿਕ ਮਨੁੱਖ ਸਨ। ਇਹ ਵੱਖਰੀ ਗੱਲ ਹੈ, ਇਹਨਾਂ ਦੀ ਉਸ ਮੌਕੇ ਲਾਈਨ ਹੋਰ ਸੀ ਤੇ ਮੁੜ ਕੇ ਗੁਰੂ ਦੇ ਸੰਪਰਕ ਵਿੱਚ ਆ ਗਏ। ਇਹ ਦੇਵੀ ਦੇ ਉਪਾਸਕ ਸਨ।
ਉਸ ਭਾਈ ਜੋਧ ਦੀ ਆਵਾਜ਼ ਕੰਨਾਂ 'ਚ ਪਈ, ਆਵਾਜ਼ ਮਾਰੀ ਤੇ ਕਹਿਣ ਲੱਗੇ, ਗੁਰਮੁਖਾ ਮੈਨੂੰ ਇੱਕ ਵਾਰ ਫੇਰ ਪੜ੍ਹ ਕੇ ਸੁਣਾ। ਉਹਨੇ ਸੁਣਾਇਆ। ਕਹਿੰਦੇ ਮਨ ਨੂੰ ਠੰਡ ਪੈ ਗਈ ਹੈ, ਦੁਬਾਰਾ ਪੜ੍ਹ, ਤੇ ਹੈ ਤਾਂ ਤੈਨੂੰ ਖੇਚਲ, ਜਿਨ੍ਹਾਂ ਦੀ ਬਾਣੀ ਪੜ੍ਹਦਾ ਉਹ ਕਿੱਥੇ ਰਹਿੰਦੇ ਨੇ? ਉਹ ਕਹਿਣ ਲੱਗਾ ਉਹ ਇਸ ਮੌਕੇ ਕਰਤਾਰਪੁਰ ਸਾਹਿਬ ਸੁਭਾਏਮਾਨ ਹਨ। ਮਨ ਵਿੱਚ ਖਿੱਚ ਪੈਦਾ ਹੋ ਗਈ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਇਹ ਆਪਣੇ ਪਰਿਵਾਰਕ ਸੰਸਕਾਰਾਂ ਦੇ ਮੁਤਾਬਕ ਦੇਵੀ ਦੀ ਯਾਤਰਾ ਤੇ ਜਾ ਰਹੇ ਸਨ, ਤੇ ਜਿਹਦੇ ਅੰਦਰ ਖਿੱਚ ਹੋਵੇ ਨਾ, ਉਹਨੂੰ ਚੈਨ ਨਹੀਂ ਆਉਂਦਾ। ਹਿਰਦੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ। ਨਿਉ ਵਾਲੇ ਨੈਣਾ ਕੀ ਨੀਂਦਰ, ਉਹ ਦਿਨੇ ਰਾਤ ਪਏ ਬਹਿੰਦੇ। ਜਿਹਨੂੰ ਮੈਂ ਅੰਗਰੇਜ਼ੀ ਵਿੱਚ ਪੜ੍ਹਿਆ, Tennyson, for men may come and men may go, but I go on for ever. ਜਿਹੜਾ ਪਾਣੀ ਦਾ ਝਰਨਾ ਨਾ, ਉਹ ਰੁਕਦਾ ਨਹੀਂ। ਨਾਲ ਦੇ ਸਾਥੀਆਂ ਨੂੰ ਕਹਿਣ ਲੱਗੇ, ਗੁਰਮੁਖੋ ਤੁਸੀਂ ਇੱਥੇ ਬਹਿ ਜਾਓ ਤੇ ਮੈਂ ਕੁਝ ਨਾ ਕੁਝ ਕੰਮ ਜ਼ਰੂਰੀ ਕੰਮ ਕਰਾਵਾਂ। ਬਾਬਾ ਲਹਿਣਾ ਜੀ ਘੋੜੀ ਤੇ ਚੜ੍ਹੇ। ਮੇਰੇ ਭੈਣੋ ਭਰਾਓ, ਆਪਾਂ ਗੁਰੂ ਵਾਲੇ ਪਾਸੇ ਨੂੰ ਤੁਰਦੇ ਹੀ ਨਹੀਂ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਇਸ ਦੇਹ ਨੂੰ ਵੀ ਘੋੜੀ ਕਿਹਾ ਗਿਆ ਜੇ। ਘੋੜੀ ਤੇਜਣ ਜੀ ਰਾਮ ਉਪਾਈਆ ਰਾਮ, ਮੈਂ ਇਸ ਸ਼ਬਦ ਦੀ ਹਜ਼ੂਰ ਸਾਹਿਬ ਕਥਾ ਕਰਕੇ ਆਇਆ, ਉੱਥੇ ਹੁਕਮਨਾਮਾ ਆਇਆ ਸੀ। ਸਾਡੀ ਦੇਹ ਰੂਪੀ ਘੋੜੀ ਹੈ, ਤੇ ਰੋ ਦੇਹ ਰੂਪੀ ਘੋੜੀ ਤੇ ਚੜ੍ਹ ਕੇ ਗੁਰੂ ਵਾਲੇ ਪਾਸੇ ਨੂੰ ਤੁਰਨਾ। ਇਹ ਤੁਰ ਪਏ ਤੇ ਅੱਗੋਂ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਲੈਣ ਤੁਰ ਪਏ। ਕਿਉਂਕਿ ਭਾਈ ਗੁਰਦਾਸ ਕਹਿੰਦੇ ਨੇ, ਸਿੱਖਾ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵਨੀ ਭਗਤ ਅਗਰ ਕੌਡੀ ਇੱਕ ਭਾਗ ਰਾਖੇ, ਸਤਿਗੁਰੂ ਕੋਟ ਨਿਧਾਨ ਦਾਨ ਦੇਤ ਹੈ। ਤੂੰ ਗੁਰੂ ਦੇ ਅੱਗੇ ਸ਼ਰਧਾ ਨਾਲ ਗੁਰਮੁਖਾ ਕੌਡੀ ਰੱਖ, ਗੁਰੂ ਤੈਨੂੰ ਕਰੋੜਾਂ ਖਜ਼ਾਨਿਆਂ ਦਾ ਮਾਲਕ ਬਣਾ ਦੇਗਾ। ਤੂੰ ਗੁਰੂ ਵਾਲੇ ਪਾਸੇ ਨੂੰ ਪੈਰ ਰੱਖ ਤੇ ਗੁਰੂ ਤੈਨੂੰ ਕਰੋੜ ਪੈਰ ਅੱਗੋਂ ਦੀ ਲੈਣ ਆਵੇਗਾ। ਇਹ ਤਾਂ ਗੱਲਾਂ ਲਿਖੀਆਂ ਨੇ ਨਾ ਮੈਂ ਗੁਰਮੁਖੋ ਕੱਲ੍ਹ ਗੱਲ ਵੇਖੀ, ਮੇਰੇ ਨਾਲ ਡਰਾਈਵਰ ਹੈ, ਪੁੱਛ ਲਿਆ ਜੇ। ਮੈਂ ਜੋੜੇ ਪਿੰਡ ਕਥਾ ਕਰਨ ਗਿਆ ਤੇ ਜਦੋਂ ਮੈਂ ਕਥਾ ਕਰਕੇ ਨਿਕਲਿਆ ਤੇ ਨਿੱਕੇ ਨਿੱਕੇ ਗਰੀਬਾਂ ਦੇ ਚਾਰ ਮਾਸੂਮ ਬੱਚੇ, ਤੇ ਮੇਰੇ ਮਨ ਵਿੱਚ ਵੈਸੇ ਗਿਆਨੀ ਦੀ ਜੇਬ ਚੋਂ ਪੈਸੇ ਨਿਕਲਣੇ ਬੜੇ ਔਖੇ ਹੁੰਦੇ ਨੇ। ਇਹ ਖੂਹ ਵਰਗੀ ਜਿਹੜੀ ਗਿਆਨੀ ਦੀ ਜੇਬ ਨੂੰ ਖੂਹ ਵਰਗੀ ਹੁੰਦੀ ਹੈ, ਪਈ ਤਾਂ ਜਾਣ ਕੇ ਨਿਕਲਦੇ ਨਹੀਂ। ਉਹ ਬੱਚੇ ਵੇਖ ਕੇ ਤੇ ਮੇਰੇ ਮਨ 'ਚ ਹਮਦਰਦੀ ਆਈ। ਮੈਂ ਡਰਾਈਵਰ ਨੂੰ ਕਿਹਾ ਗੱਡੀ ਖੋਲ੍ਹ। ਇਹਨੇ ਗੱਡੀ ਖੋਲ੍ਹੀ ਤੇ ਦਸ ਦਸ ਰੁਪਈਏ ਉਹਨਾਂ ਬੱਚਿਆਂ ਨੂੰ ਦਿੱਤੇ, ਤੇ ਜਦੋਂ ਦਿੱਤੇ ਨਾ ਤੇ ਇੱਕਦਮ ਕੋਈ ਬੰਦਾ ਤੇ ਉਹਨੇ ਸੌ ਰੁਪਈਆ ਮੈਨੂੰ ਫੜਾਤਾ।
ਮੈਂ ਆਪਣੇ ਡਰਾਈਵਰ ਨੂੰ ਆਖਿਆ, ਰੱਬ ਦੇ ਨਾਂ ਤੇ ਦੇਣਾ ਬੜਾ ਔਖਾ ਹੈ। ਮੈਂ ਕੁਰਾਨ 'ਚ ਪੜ੍ਹਿਆ ਸੀ, ਦਹਿ ਦੁਨੀਆ ਸੱਤਰ ਆਖਰ, ਅਜੇ ਚਾਲੀ ਦਿੱਤੇ ਨੇ, ਸੌਣੇ ਆ ਗਿਆ ਜੀ। ਇਹ ਕੱਲ੍ਹ ਦੀ ਗੱਲ ਜੇ, ਜੋੜੇ ਪਿੰਡ ਦੀ, ਡਰਾਈਵਰ ਮੇਰੇ ਨਾਲ ਜੇ ਪੁੱਛ ਲਿਆ ਜੀ। ਕਹਿਣ ਦਾ ਭਾਵ ਆਪਾਂ ਦਿੰਦੇ ਨਹੀਂ, ਵਾਹਿਗੁਰੂ ਸਾਡਾ ਹੱਕ ਨਹੀਂ ਰੱਖਦਾ। ਤੇ ਕੁਰਾਨ 'ਚ ਲਿਖਿਆ ਜੇ ਦਹਿ ਦੁਨੀਆ ਸੱਤਰ ਆਖਰ, ਤੇ ਮੁੜ ਕੇ ਇੱਕ ਹੋਰ ਆਇਆ, ਉਹ ਵੀ ਸੌ ਦੇ ਗਿਆ, ਦਿੱਤੇ ਚਾਲੀ ਤੇ ਮੁੜ ਕੇ ਚਾਲੀ ਹੋਰ ਦੇ, ਇੱਕ ਸੌ ਵੀਹ ਬਚ ਗਏ ਨਾ। ਘੰਟਾ ਨਹੀਂ ਲੱਗਾ, ਇੱਕ ਮਿੰਟ ਵਿੱਚ। ਮੇਰੇ ਕਹਿਣ ਤੋਂ ਭਾਵ ਆਪਾਂ ਗੁਰੂ ਵਾਲੇ ਪਾਸੇ ਨੂੰ ਦਿੰਦੇ ਨਹੀਂ ਗੁਰਮੁਖੋ। ਗੁਰੂ ਸਾਡੇ ਤੇ ਮਿਹਰ ਕਰੇ। ਗੁਰੂ ਨਾਨਕ ਪਾਤਸ਼ਾਹ ਅੱਗੋਂ ਲੈਣ ਆ ਗਏ ਤੇ ਅੱਗੇ ਅੱਗੇ ਪੈਦਲ ਗੁਰੂ ਨਾਨਕ ਪਾਤਸ਼ਾਹ ਤੇ ਮਗਰ ਮਗਰ ਬਾਬਾ ਲਹਿਣਾ ਜੀ। ਜਦੋਂ ਕਰਤਾਰਪੁਰ ਸਾਹਿਬ ਪਹੁੰਚੇ ਤੇ ਪਿੱਪਲ ਦੇ ਨਾਲ ਆਪਣੀ ਘੋੜੀ ਬੰਨ੍ਹ ਦਿੱਤੀ। ਕਹਿਣ ਲੱਗੇ ਵੀ ਗੁਰਮੁਖਾ ਕਿੱਥੇ ਨੇ? ਕਹਿਣ ਲੱਗੇ ਗੁਰੂ ਨਾਨਕ ਪਾਤਸ਼ਾਹ ਇਸ ਹਵੇਲੀ 'ਚ ਨੇ। ਬਾਬਾ ਲਹਿਣਾ ਜੀ ਉੱਪਰ ਦੀ ਆਏ ਤੇ ਗੁਰੂ ਨਾਨਕ ਪਾਤਸ਼ਾਹ ਬਾਰੀ ਥਾਣੀ ਅੰਦਰ ਲੰਘੇ ਤੇ ਜਦੋਂ ਜਾ ਕੇ ਵੇਖਿਆ ਵੀ ਜਿਹੜੇ ਅੱਗੇ ਪੈਦਲ ਆਉਂਦੇ ਤਾਂ ਗੁਰੂ ਨਾਨਕ ਪਾਤਸ਼ਾਹ ਉਹੋ ਹੀ ਨੇ। ਇੱਕਦਮ ਹੱਥ ਜੋੜ ਕੇ ਆਖਿਆ, ਪਾਤਸ਼ਾਹ ਮੈਂ ਭੁੱਲਾ ਜੀ। ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਪੁੱਤਰਾ ਤੇਰਾ ਰੱਬ ਭਲਾ ਕਰੇ। ਇਹ ਮੈਂ ਤੁਹਾਨੂੰ ਇੱਥੇ ਮੈਸੇਜ ਦਿਆਂ, ਆਪਾਂ ਗੁਰੂ ਅੰਗਦ ਸਾਹਿਬ ਦਾ ਗੁਰਤਾ ਗੱਦੀ ਦਾ ਦਿਹਾੜਾ ਮਨਾ ਰਹੇ ਹਾਂ। ਆਪਾਂ ਪੰਜ ਬਾਣੀਆਂ ਦੀ ਗੱਲ ਕਰਦੇ ਹਾਂ, ਆਪਾਂ ਪੰਜ ਕਕਾਰਾਂ ਦੇ ਧਾਰਨੀ ਆ, ਪਰ ਕਿਤੇ ਗੁਰੂ ਅੰਗਦ ਸਾਹਿਬ ਦੇ ਤਿੰਨ ਭੱਬੇ ਆਪਣੇ ਜੀਵਨ ਦਾ ਅੰਗ ਬਣਾ ਲਿਓ, ਤੁਹਾਡਾ ਪਰਲੋਕ ਸੌਰ ਜਾਏਗਾ। ਭੁੱਲਾ ਜੀ, ਭਾਣਾ ਜੀ ਤੇ ਭਲਾ ਜੀ, ਇਹ ਧੰਨ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਦਾ ਮੇਨ ਸਿਧਾਂਤ ਹੈ। ਫਿਰ ਕੀ ਹੋਇਆ? ਤਿੰਨ ਸਾਲ ਲਗਾਤਾਰ ਸੇਵਾ ਕੀਤੀ, ਘਰ ਨਹੀਂ ਆਏ ਤੇ ਤਿੰਨਾਂ ਸਾਲਾਂ ਦੇ ਬਾਅਦ ਆਏ ਤੇ ਮਾਤਾ ਖੀਵੀ ਨੇ ਇੱਕ ਵੇਰਾ ਵੀ ਲਾਂਭਾ ਨਹੀਂ ਦਿੱਤਾ। ਆਪਾਂ ਜੇ ਮਹੀਨਾ ਤਨਖਾਹ ਨਾ ਦੇ ਘਰਦਿਆਂ ਨੂੰ ਤੇ ਘਰ ਵਾਲੀ ਕਹਿੰਦੀ ਵੀ ਜਿਹਨੂੰ ਦੇ ਕੇ ਆਇਆ ਨਾ ਮਾਂ ਨੂੰ, ਉਹਦੇ ਕੋਲ ਜਾ, ਸਾਡੇ ਕੋਲ ਕੀ ਲੈਣਾ ਆ। ਤਿੰਨ ਸਾਲ ਗੁਰੂ ਅੰਗਦ ਸਾਹਿਬ ਬਾਬਾ ਲਹਿਣਾ ਜੀ ਨੇ ਭਾਈ ਲਹਿਣੇ ਦੇ ਰੂਪ ਸੇਵਾ ਕੀਤੀ, ਮਾਤਾ ਖੀਵੀ ਨੇ ਇੱਕ ਵੇਰਾ ਵੀ ਗਿਲਾ ਨਹੀਂ ਕੀਤਾ। ਜਦੋਂ ਦੋ ਰਾਤਾਂ ਕੱਟਣ ਤੋਂ ਬਾਅਦ ਜਾਣ ਲੱਗੇ ਨਾ, ਤੇ ਮਾਤਾ ਖੀਵੀ ਨੇ ਪਿੱਛੋਂ ਆਵਾਜ਼ ਮਾਰੀ, ਸੁਆਮੀ ਜੀ ਮੈਂ ਵੀ ਤੁਹਾਡੀ ਅਰਧਾਂਗੀ, ਇੱਕ ਮੇਰੀ ਵੀ ਗਰੀਬਣੀ ਦੀ ਭੇਟ ਲੈ ਜਾਓ। ਮਾਤਾ ਖੀਵੀ ਐਵੇਂ ਨਹੀਂ ਪੂਜੀ ਜਾਂਦੀ। ਮੇਰੇ ਵੱਲੋਂ ਇੱਕ ਲੂਣ ਦਾ ਡਲਾ, ਇੱਕ ਮਾਂਜਾ ਲੈ ਜਾਓ। ਤੇ ਬਾਬਾ ਲਹਿਣਾ ਜੀ ਕਹਿਣ ਲੱਗੇ, ਖੀਵੀ ਮੈਂ ਤੇਰੀ ਗੱਲ ਨਹੀਂ ਸਮਝਿਆ। ਕਹਿਣ ਲੱਗੀ, ਮੰਮੀ ਤੁਹਾਡੀ ਅਰਧੰਗੀ ਆ, ਗੁਰੂ ਨਾਨਕ ਪਾਤਸ਼ਾਹ ਨੂੰ ਜਾ ਕੇ ਕਹਿਣਾ, ਜਿਵੇਂ ਝਾੜੂ ਨਾਲ ਕੂੜਾ ਕੱਢ ਦਈਦਾ ਜਾਂ ਬਾਹਰ ਕੱਢ ਦਈਦਾ, ਸਾਡੇ ਹਿਰਦੇ ਅੰਦਰ ਰਹਿਮ ਦਾ ਕੂੜਾ ਕਰਕੇ ਸਾਡੇ ਅੰਦਰੋਂ ਵਿਕਾਰ ਕੱਢ ਦੇ। ਇਹ ਮੇਰੇ ਵੱਲੋਂ ਬੇਨਤੀ ਕਰਨੀ। ਦੂਜਾ, ਜਿਹੜਾ ਤਰਨ ਤਾਰਨ ਲੂਣ ਬੜੀ ਚੜ੍ਹਦਾ ਹੈ, ਮਾਂਜੇ ਬੜੇ ਚੜ੍ਹਦੇ ਨੇ। ਤੇ ਮੈਂ ਚਾਰ ਸਾਲ ਇਹਦੀ ਖੋਜ ਕੀਤੀ ਹੈ, ਨੌਵੀਂ ਜਮਾਤ ਤੋਂ ਲੈ ਕੇ ਤੇਰ੍ਹਵੀਂ ਜਮਾਤ ਤੱਕ, ਵੀ ਇਹਦੀ ਇੰਪੋਰਟੈਂਸ ਕੀ ਹੈ, ਕਿਉਂ ਇੱਥੇ ਮਾਂਜਾ ਤੇ ਲੂਣ ਚੜ੍ਹਦਾ ਹੈ। ਇਤਿਹਾਸ ਚੋਂ ਪੜਤਾਲਦਿਆਂ ਪੜਤਾਲਦਿਆਂ ਇਹ ਗੱਲ ਲੱਭੀ ਵੀ ਮਾਤਾ ਖੀਵੀ ਨੇ ਬਾਬਾ ਲਹਿਣਾ ਆਪਣੇ ਪਤੀ ਨੂੰ ਆਖਿਆ, ਗੁਰੂ ਪਾਤਸ਼ਾਹ ਨੂੰ ਜਾ ਕੇ ਬੇਨਤੀ ਕਰਨੀ, ਜਿਵੇਂ ਲੂਣ ਖਾਂਦਿਆਂ ਮਨ ਅੱਕਦਾ ਨਹੀਂ, ਅਸੀਂ ਤੇਰੀ ਸੇਵਾ ਤੋਂ ਅੱਕੀਏ ਨਾ। ਔਰ ਸੱਤ ਸਾਲ ਲਗਾਤਾਰ ਸੇਵਾ ਕੀਤੀ। ਕਦੇ ਕੋਠਾ ਚੋਂਦਾ ਤੇ ਕੋਠੇ ਤੇ ਜਾ ਕੇ ਲੰਮੇ ਪੈ ਗਏ, ਕਦੇ ਚੂਹੀ ਟੋਏ ਦੇ ਵਿੱਚੋਂ, ਮਾਫ ਕਰਨਾ, ਘਰ ਚੋਂ ਬਾਹਰ ਸੁੱਟੀ। ਇਤਿਆਦਿਕ ਕਈ ਕਥਾਵਾਂ ਨੇ, ਕਿਉਂਕਿ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਬਾਰੇ ਵਿਚਾਰ ਕਰਨੀ, ਤੁਸੀਂ ਕਈਆਂ ਨੇ ਕਹਿਣਾ ਵੀ ਸ਼ਾਇਦ ਗਿਆਨੀ ਜੀ ਤਿਆਰੀ ਕਰਕੇ ਨੇ ਤੇ ਟਾਈਮ ਪਾਸ ਕਰਕੇ ਨੇ, ਪਰ ਦਿਨ ਹੋਣ ਕਰਕੇ, ਮੇਰੀ ਡਿਊਟੀ ਹੋਣ ਕਰਕੇ ਇਹ ਮੈਂ ਗੱਲ ਸਾਂਝੀ ਕੀਤੀ ਹੈ।